ਸਾਸਰੀ ਕਾਜੀ ਤੁਹਾਡਾ ਸਵਾਗਤ ਹੈ ਆਪਣੇ ਕੈਂਡ ਦੇ ਵਲੌਗ ਦੇ ਵਿੱਚ ਤੇ ਅੱਜ ਇਧਰ ਸਮਰ ਵੀ ਆਪਣੇ ਖੜੇ ਹੋਏ ਨੇ ਸਮਰੋਣੀ ਤੇ ਅੱਜ ਆਪਾਂ ਡਾਂ ਲਗੇ ਗੁੱਡਾ ਸਮਰ ਦਾ ਗੁੱਡਾ ਚੈੱਕ ਕਰੋ ਬਾਲੀ ਮਾੜੀ ਹਾਲਤ ਹੋਈ ਪਈ ਤੇ ਆਪਣਾ ਇਧਰ ਘੱਟੂ ਪਿਆ ਹੈ ਸਮਰ ਦਾ ਕਰੋ ਚੱਕ ਗੱਲ ਬਾਤ ਬਣੇ ਇਧਰ ਸਮਰ ਨੇ ਡੋਰ ਵੇਖੋ ਕਿੰਨੀ ਖਲਾ ਰਹੀ ਹੈ ਇਹ ਸਮਰ ਦੇ ਪੇਲੇ ਵੀ ਉਧਰ ਆਏ ਹੋਏ ਨੇ ਉਹ ਚੈੱਕ ਕਰੋ ਤੇ ਆ ਕੀ ਹੈਗਾ ਆ ਗੈਲੀ ਡੋਰੇਸ 레드 ਪਾਂਡਾ 레드 ਪਾਂਡਾ ਤੇ ਬਹੁਤ ਵਧੀਆ ਡੋਰੇ ਤੇ ਹੁਣ ਇਹਦੇ ਨਾਲ ਆਪਾਂ ਗੁੱਡੇ ਡੋਣੇ ਆ ਪਹਿਲਾਂ ਆਪਾਂ ਤਲਾਮਾਂ ਹੀ ਬੰਨਨੇ ਆ ਸਮਰ ਨੇ ਤਲਾਮਾਂ ਤੋੜ ਹੀ ਦਿੱਤੀਆਂ ਟੇਪ ਲੱਗੇ ਗੁੱਡੇ ਨੂੰ ਮਾੜਾ ਹੀ ਇਹ ਗੁੱਡਾ ਸਮਰਦ 2026 ਵਾਲਾ ਗੁੱਡਾ ਚੈੱਕ ਕਰੋ ਇੰਡੀਆ ਵਾਲੇ 2026 ਚੜਿਆ ਨਹੀਂ ਇੰਡੀਆ ਵਾਲੇ ਇਹਨੂੰ ਕਟਣਾ ਕਿੱਥੇ ਇੰਡੀਆ ਵਾਲਾ ਇਹ ਸ਼ੌਲਾ ਮੇਰੇ ਸਾਹ ਨਾਲ ਉੱਡਣਾ ਹੀ ਨਹੀਂਗਾ ਮੁਸ਼ਕਲ ਲੱਗਦਾ ਆ ਆਪਾਂ ਤਾਂ ਬੁਸੇ ਗਾਉਂਦੇ ਆ। ਆਓ ਗਾਇਸ ਸਮਰ ਦਾ ਅੱਛੀ ਟੀਮ ਹੈ। ਹੈ? ਮਾਰੀ ਵੱਧ ਗਈ ਕਿਤੇ। ਐਸ਼ੇ। ਹੁਣ ਆਪਾਂ ਪਤਾ ਲਾ ਆਂ ਪਾਲੀ। ਕਿ ਆਪਾਂ ਨੂੰ ਇਹ ਸਮਰ ਨੇ ਗੁੱਡਾ ਚੈੱਕ ਕਰ ਰਿਹਾ ਸਮਰ ਦਾ ਬਹੁਤ ਜਿਆਦਾ ਮੜੀ ਵਾਲ ਤੇ। ਓਏ ਫਲੇਟਿਕ ਨਹੀਂ ਹੋਈ। ਚਲੋ ਜੀ ਲਾਪਰੀ ਸਿੰਘ ਕੰਨੀ ਦੇਣ ਲੱਗੇ ਆ ਆਏ ਇਧਰ ਫੜ। ਆਵੇ ਆ ਬੰਨਾ। ਲਓ ਜੀ ਮਿੱਤਰੋ ਚੜਾਲਿਆ ਗੁੱਡਾ ਸਮਰਾਨਾ ਨੇ ਸਮਰਾਨੀ ਚੜਾਉਂਦੇ ਪੈਣੇ ਕਰੋ ਚੱਕ ਉਹ ਸਮਰ ਦੇ ਦੋ ਬੇਲੀ ਖੜਿਆ ਹੋਏ ਨੇ ਕਰੋ ਚੱਕ ਚੱਲ ਚੜਾ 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 ਗੱਲਬਾਤ ਬਣਾ ਦੀ ਕੋ ਯਾਰ ਉੜਦਾ ਹੀ ਨਹੀਂ ਕਲਾਮਤ ਲੂਮਾ ਦਾ ਫਰਕ ਹੋਣਾ ਮਾੜਾ ਮੋਟਾ ਹੈ ਕੋਬ ਕੋਬ ਪਾਈਏ ਨਹੀਂ ਮੈ ਮੁਸ਼ਕਲ ਹੀ ਲੱਗਦਾ ਸਮਰੋ ਗੁੱਡੇ ਨਾਲ ਪੇਚਲ ਲੱਗੂ ਆਹਲੇ ਨਾਲ ਜਿਹੜੇ ਹਿਸਾਬ ਨਾਲ ਇੱਥੇ ਨਹੀਂ ਉੜਦਾ ਪਿਆਗਾ ਹੈ ਨਹੀਂ ਆ ਪੜਨਾ ਮੁਸ਼ਕਲ ਲੱਗ ਰਿਹਾ ਏ ਹੋ ਗਈ ਰੋਕੇ ਆਪਸ ਸੈਟ ਕਰਨੇ ਆ ਥੱਲੇ ਲਾ ਲਾ ਲਓ ਜੀ ਮਤਰੋ ਚੜਾਤਾ ਸਮਰ ਨੇ ਅੰਬਰਾਂ ਦੇ ਗੁੱਡਾ ਗੱਲਬਾਤ ਬਣਾਤੀ ਸਮਰ ਗੱਲਬਾਤ ਬਣ ਗਈ ਹਨ ਲੈ ਵੀ ਛਪਰੇ ਓਏ ਗੱਲ ਸਮਰ ਵਧਾਉਂਦਾ ਪਿਆ ਡੋਰ ਹੈ ਸਮਰ ਕਹਿੰਦਾ ਗੱਲਬਾਤ ਬਣਾ ਦੇਣੀ ਸਮਰ ਦੇ ਬਿਲੀ ਕੋ ਪਤਾ ਨਹੀਂ ਕੀ ਕਰੀ ਜਾਂਦੇ ਕੰਦੇ ਨਾਲ ਲਾਉਣਾ ਉਹ ਕੰਦੇ ਨਾਲ ਆਹ ਗੁੱਡਾ ਆਪਣਾ ਸੈਟ ਨਾਲੇ ਉਧਰ ਸਮਰ ਕਹਿੰਦਾ ਪੇਚਾ ਲਾਉਣਾ ਤੇ ਇਧਰ ਆਪਣਾ ਗੁੱਡਾ ਮੈਨੂੰ ਲੱਗਦਾ ਤੁਸੀਂ ਐ ਸੈਟ ਲੈਣਾ ਲਾ ਦਈਏ ਲਾ ਦੇ ਲਾ ਦੇ ਕੋਈ ਚੱਕਰ ਨਹੀਂ ਗਈ ਗੱਲ ਨਹੀਂ ਇਹ ਇਹ ਆਹ ਵੇ ਦੋ ਉਧਰ ਉੱਡੀ ਜਾਂਦੇ ਆ ਉਧਰ ਤਿੰਨ ਤਿੰਨ ਇੱਕ ਥੱਲੇ ਹਟ ਬੈ ਉਹ ਥੱਲੇ ਤੇ ਇੱਕ ਉਧਰ ਇੱਕ ਥੱਲੇ ਚੱਲਾ ਦੇ ਉਹ ਬਾਹਰ ਸਾਈਡ ਕਰ ਕਮਾ ਫਿਰ ਤੇ ਡਾ ਫਿਰ ਸਮਰ ਦੇ ਆਪਾਂ ਤਾਂ ਬੇਲੇ ਉਹ ਲੱਗ ਚੱਲਾ ਦੇ ਓਏ ਨਹੀਂ ਨਹੀਂ ਓਏ ਓ ਸਮਰ ਦਾ ਗੱਡੇ ਦਾ ਉੱਤੋਂ ਪਾਈ ਸਮਰਿਆ ਮੈਨੇ ਸਾਂਹਨੇ ਤੋਂ ਡਾਂਡ ਲਵਾ ਲੈਣੀ ਗੁੜੇ ਦੀ ਇਹ ਓਏ ਆਪਣਾ ਗੁੱਡਾ ਤੇ ਇੱਕ ਹੈਗਾ ਇਧਰ ਗੁੱਡਾ ਪੈ ਗਿਆ ਏ ਗਲਤ ਪਾਏਗਾ ਰੰਦੇ ਰੰਦੇ ਕਰੀ ਰੰਦੇ ਰੰਦੇ ਪਾਤਾ ਨਹੀਂ ਦਿੰਦਾ ਢਿੱਲੇ ਦੇ ਢਿੱਲੇ ਦੇ ਢਿੱਲੇ ਦੇ ਢਿੱਲੇ ਦੇ ਢਿੱਲੇ ਦੇ ਦੂੰਗਾ ਓ ਪੈਟ ਨਹੀਂ ਤੂੰ ਢਿੱਲੇ ਦੇ ਢਿੱਲੇ ਦੇ ਢਿੱਲੇ ਦੇ ਕਿੱਥੇ ੜਾ ਦੇ ਨਹੀਂ ੜਿਆ ਚੱਕ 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 ਹੈ ਨਹੀਂ ਪਿਆ ਚੱਕ ਦੇ ਓ ਰੁਕੇ ਰੁਕੇ ਢਿੱਲੇ ਦੇ ਢਿੱਲੇ ਦੇ ਢਿੱਲੇ ਦੇ ਪਿੱਛਾ ਪੈਣੀ ਢਿੱਲੇ ਦੇ ਮੈਨੂੰ ਲੱਗਦਾ ਤੇ ਗਟਾ ਲੈਣਾ ਇੱਕ ਓ ਕੀ ਹੋ ਗਿਆ ਉਹਨੇ ਫਸਾ ਲਿਆ ਰੁਕੇ ਰੁਕੇ ਖਿੱਚ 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 ਓ ਗਿਆ ਓ ਲੈ ਲਾਤੀ ਸਮਰੇ ਡੰਡ ਆ ਡਿੱਗ ਗਿਆ ਇੱਧਰ ਜਾ ਸਮਰ ਕੀ ਹੋਇਆ ਬਾ ਕੀ ਹੋਇਆ ਸਮਰ ਬਾ ਇਧਰ ਆ ਮੜਾ ਜਾ ਓ ਡੋਰ ਖੇਚ ਲੈ ਡੋਰ ਖੇਚ ਲੈ ਡੋਰ ਖੇਚ ਲੈ ਜਾ ਸਮਰ ਓ ਡੋਰ ਖੇਚ ਲੈ ਡੋਰ ਖੇਚ ਲੈ ਭੱਜ ਕਿਉਂ ਹੋਵੇਂ ਮੁੰਡਾ ਲੈ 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 ਤੂੰ ਖੇਚ ਲੈ ਖੇਚ ਲੈ ਅਗ ਓ ਡੋਰ ਛੱਡ ਦੇ ਘਰੇ ਆ ਕੇ ਫਿਰ ਡੋਰ ਛਡਾਵਾਂਗਾ ਤੈਨੂੰ ਕੋਲ ਲੈ ਵੀ ਮੇਤਰਾ ਡੋਰ ਤਾਂ ਖੇਚ ਲਈ ਮੁੰਡੇ ਨੂੰ ਆਖੋ ਕਿ ਖਿਚਾਈ ਲਈ ਉਧਰ ਵੇਖਾ ਗੱਲ ਬਾਤ ਬਣੀ ਬੀ ਗੁੱਡੇ ਗੁੱਡੇ ਐ ਇੱਕ ਆ ਗੁੱਡਾ ਉੱਡਦਾ ਪਿਆ ਉਧਰ ਦੋ ਥੱਲੇ ਗੱਲ ਬਾਤ ਅਗਮ ਇਧਰ ਆ ਕਿਵੇਂ ਹੋਸ ਨਾ ਹਲਚਲ ਵਧੀਆਂ ਹਾਂ ਹੋਰ ਸੁਣਾ ਦੂੰ ਓਕੇ ਨਿਆਰੇ ਪੁਰੇ ਹਾਂ ਦੂਰ ਦੂਰ ਇਧਰ ਖਿਲਰੀ ਪਈ ਐ ਇਧਰ ਗੱਲ ਬਾਤ ਕੁੜੀ ਆ ਕੇ ਇਹ ਲਾ ਪੰਘਾ ਨਹੀਂ ਇਹ ਮੇਤਰ ਹੁਣ ਦੂਜਾ ਚੜਾਉਣ ਲੱਗੇ ਆ ਗੁੱਡਾ ਹੁਣ ਦੂਜਾ ਗੁੱਡਾ ਚੜਾਉਣ ਲੱਗੇ ਹੈ ਡੋਰ ਜੜ ਕੇ ਸਮਰ ਕੇ ਹੁਣ ਇਹ ਦੂਜਾ ਗੁੱਡਾ ਲੈ ਆਂਦਾ ਤੇ ਉਹਨੂੰ ਚੜਾਉਨੇ ਆ ਤੇ ਫੇਰ ਆਪਾਂ ਪੇਚਾ ਲਉਨੇ ਤੇ ਵਿਨ ਕੀ ਬੰਦਾ ਮੌੜ ਚੜ ਇੱਥੇ ਡੋਰ ਦਾ ਮੂੰਹ ਸੀਗਾ ਆ ਆਏ ਯਾਰ ਲੜਾਈ ਲਾਓ ਜੀ ਮਿੱਤਰੋ ਦੂਜਾ ਵੀ ਚੜਾਤਾ ਹੈ ਜੋ ਚੈੱਕ ਕਰੋ ਆ ਇੱਕ ਹੋਰ ਆ ਗਿਆ ਨਵਾਂ ਇੱਕ ਹੋਰ ਆ ਗਿਆ ਓਏ ਫੜੀ ਏ ਦਓ ਜੀ ਦਓ ਜੀ ਓਏ ਮੁੰਡੀ ਜੀ ਸਾਈਡ ਕਰ ਹੋ ਗਿਆ ਓਏ ਰੁਕੇ ਲਓ ਜੀ ਮਿੱਤਰੋ ਨੁਕਸਾਨ ਹੋ ਗਿਆ ਜੀ ਸਮਰ ਬੜਾ ਤਕੜਾ ਹੈ ਸਮਰ ਸਮਰ ਬੜਾ ਤਕੜਾ ਨੁਕਸਾਨ ਹੋ ਗਿਆ ਸੋ ਗੁੱਡਾ ਉਥੇ ਆੜ ਗਿਆ ਸਾਡਾ ਤਲਾਮ ਟੁੱਟ ਗਈ ਸੀਗੀ ਤੇ ਆਹ ਉਥੇ ਆੜ ਗਿਆ ਗੁੱਡਾ ਇਹ ਆਹ ਓੜਿਆ ਆ ਵੀ ਮੈਂ ਖਿੱਚਦਾ ਦਿਆਂ ਇਹ ਦੋੜ ਫੋਲ ਗਿਆਈ ਨਹੀਂ ਆ ਉਹ ਵੇ ਉਹ ਫੜਿਆ ਇਹ ਆਹ ਓੜਿਆ ਚਟਾਇਆ ਆਪਣਾ ਚਟਾ ਆਪਣਾ ਆਵੇ ਅਰੇ ਬੜਾ ਤਕੜਾ ਨੁਕਸਾਨ ਹੋ ਗਿਆ ਇੱਕ ਤਾਂ ਮਿੱਤਰ ਹੁਣ ਖਟੀ ਅੜ ਗਿਆ ਹੈਗਾ ਤੇ ਇੱਕ ਆਪਣਾ ਖਟੀ ਜ ਗਿਆ ਹੈਗਾ ਹੁਣ ਆਪਾਂ ਅਗਲਾ ਡੌਨ ਲੱਗੇ ਆ ਅਗਲੇ ਦਾ ਆਪਾਂ ਕਾਂਟ ਕੱਢਨੇ ਆ ਤੇ ਫਿਰ ਆਪਾਂ ਵੇਹ ਲਿਆਗੇ ਥੱਲੇ ਜਾਵਾਂਗੇ ਸਮਾਨ ਅਗਲੇ ਮੈਂ ਤੇਰੇ ਕੋਲ ਫਿਰ ਉਹ ਉਹ ਨਾਲ ਸਾਡੇ ਦੇ ਦਿੰ ਤਰਾ ਲੈ ਸਮਰ ਹੋਇਆ ਸਮਰ ਹੁਣ ਦੇਖ ਲਗਾ ਕੰਨੀ ਚੱਲ ਦੇ ਦੇ ਗੁੱਡਾ ਸਾਰੀ ਕੜੀ ਉਂਡਾ ਕੇ ਫੇੜ ਮੈਂ ਦੇਣਾ ਹਾਂਜੀ ਇਹ ਤਾਂ ਗੁੱਡਾ ਚੜਦਾ ਨਹੀਂ ਪਿਆਗਾ ਤੇ ਚੰਗਾ ਹੀ ਫਰੇਸ਼ ਸਾਡਾ ਇਹਦਾ ਵਲੌਗ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਵੀ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ ਜੀ ਜੀ